ਹਾਂਜੀ, ਲਓ ਜੀ, ਹੁਣ ਆਪਾਂ ਕਾਟਾਂ ਪਾਉਣੀਆਂ ਦੱਸਦੇ ਹਾਂ ਕਮੀਜ਼ ਦੀਆਂ, ਅਗਲੇ ਪਾਸੇ ਦੀਆਂ, ਬੈਕ ਸਾਈਡ ਦੀਆਂ ਤੇ ਪਲੇਟ ਪਾਉਣੇ ਵੀ, ਕਿਉਂਕਿ ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਸਾਨੂੰ ਕਾਟਾਂ ਪਾਉਣੀਆਂ ਦੱਸੋ ਮੋਢਿਆਂ ਦੀਆਂ ਤੇ ਪਲੇਟ ਵੀ। ਇੱਕ ਭੈਣ ਨੇ ਆਪਣਾ ਮੇਜਰਮੈਂਟ ਦੱਸਿਆ ਸੀਗਾ, ਪਤਾ ਨਹੀਂ ਉਹਨਾਂ ਨੇ ਕਿੱਦਾਂ ਵੀ 18 ਕਮਰ ਦਾ ਹਿਸਾਬ ਨਾਲ ਤੇ ਛਾਤੀ 20 ਇੰਚ, ਇਸ ਤਰ੍ਹਾਂ ਕੁਝ ਦੱਸਿਆ ਸੀ, ਪਰ ਮੈਂ ਉਹਨੂੰ ਦੱਸ ਦੇਣੀ ਆ ਸਹੀ ਤਰੀਕਾ ਵੀ ਕੀ ਤਰੀਕਾ। ਪਹਿਲਾਂ ਤੇ ਤੁਸੀਂ ਤੀਰਾ ਲੈਣਾ, ਜਿੰਨਾ ਵੀ ਹੈ ਕਿਸੇ ਦਾ, ਤੁਸੀਂ ਤੀਰਾ ਮੇਚ ਲੈਣਾ। ਤੀਰੇ ਦਾ ਆਪਦੇ ਆਪਦੇ ਮੇਜਰਮੈਂਟ ਦੇ ਹਿਸਾਬ ਦੇ ਨਾਲ ਹੀ ਹੁੰਦਾ ਆ, ਕਿਉਂਕਿ ਦੇਖੋ ਜੇ ਇਹ ਪਤਲੀ ਆ, ਬਹੁਤ ਕੁੜੀ ਪਤਲੀ ਹੈ, ਤੇ ਇਹਦਾ ਹੈਗਾ 11, 11 ਦਾ ਅੱਧ ਹੋ ਗਿਆ 5.5, ਤੇ ਆਪਾਂ ਅੱਧਾ ਇੰਚ ਮਾਰਜਨ ਲੈ ਲੈਣਾ। ਜੇ ਤੁਹਾਡਾ ਜ਼ਿਆਦਾ ਤੀਰਾ ਹੈ ਤਾਂ ਤਾਂ ਵੀ ਤੁਸੀਂ ਅੱਧਾ ਅੱਧਾ ਇੰਚ ਜਿਹੜਾ ਮਾਰਜਨ ਵੱਧ ਲੈ ਲੈਣਾ, ਤੇ ਜੇ ਤੁਹਾਡਾ ਹੈਗਾ ਘੱਟ ਤੇ ਤਾਂ ਵੀ ਘੱਟ, ਤਾਂ ਸਭ ਤੋਂ ਜ਼ਿਆਦਾ ਘੱਟ ਤਾਂ ਇੰਨਾ ਹੀ ਹੁੰਦਾ ਹੈ ਨਾ। ਕਈਆਂ ਦਾ 5.5 ਤੇ ਵੀ ਰਹਿ ਜਾਂਦਾ, ਜਿਨ੍ਹਾਂ ਦਾ ਛੋਟੀਆਂ ਬੱਚੀਆਂ ਹੁੰਦੀਆਂ ਨੇ। ਜੇ ਤੁਹਾਡਾ ਤੀਰਾ 12 ਇੰਚ ਹੈ, ਤੁਸੀਂ ਉਹ ਮੇਚ ਲੈਣਾ, ਠੀਕ ਹੈ ਜੀ। ਸਹੀ ਤਰੀਕੇ ਦੇ ਨਾਲ ਕਮੀਜ਼ ਰੱਖ ਕੇ ਤੁਸੀਂ ਮੇਚ ਲੈਣਾ। ਫਿਰ ਤੁਸੀਂ 6.5 ਤੇ ਨਿਸ਼ਾਨ ਲਾ ਲੈਣੇ ਨੇ, ਅੱਧਾ ਕੁ ਇੰਚ ਦਾ ਫਰਕ ਪੈ ਜਾਣਾ। ਫਿਰ ਵੀ ਜੇ ਤੁਹਾਨੂੰ ਨਹੀਂ ਹਿਸਾਬ ਆਉਂਦਾ, ਫਿਰ ਤੁਸੀਂ ਇਸ ਤਰ੍ਹਾਂ ਲਾ ਲਿਆ ਕਰੋ, ਆਪਣੀ ਕਮੀਜ਼ ਦੇ ਨਾਲ ਮੇਚ ਲਿਆ ਕਰੋ, ਤੇ ਜਿਵੇਂ ਤੁਸੀਂ 2 ਇੰਚ ਦਾ ਗਲਾ ਰੱਖਦੇ ਹੋ ਜਾਂ 2.5 ਦਾ, ਇਦਾਂ ਕਰਕੇ ਉਹ ਨਿਸ਼ਾਨ ਲਾ ਲਿਆ ਕਰੋ। ਫਿਰ ਇੰਨਾ ਕੁ, ਸਿਰਫ ਇੰਨਾ ਕੁ ਇਹਦਾ ਮਾਰਜਨ ਹੁੰਦਾ ਜਦੋਂ ਆਪਾਂ ਗਲਾ ਜੜਦੇ ਹਾਂ, ਆਪਾਂ ਨੂੰ ਪਤਾ ਹੀ ਹੈ। ਉਸ ਤੋਂ ਬਾਅਦ ਵਿੱਚ ਦੇਖੋ, ਜੇ ਤੁਸੀਂ ਤੁਹਾਡੇ ਆਹ ਵਾਲਾ ਜਿਹੜਾ ਹੁੰਦਾ ਤੀਰਾ, ਇਹ ਜੇ ਤੁਸੀਂ 3 ਇੰਚ ਰੱਖਦੇ ਹੋ ਤਾਂ ਤੁਸੀਂ 3.5 ਤੇ ਨਿਸ਼ਾਨ ਲਾ ਲਿਆ ਕਰੋ, ਹਿਸਾਬ ਕਿਤਾਬ ਉੱਥੇ ਹੀ ਆਉਂਦਾ ਬਸ। ਜੇ ਤੁਸੀਂ ਇਹ 3.5 ਪਾਉਣੇ ਹੋ ਤੇ ਅੱਧਾ ਇੰਚ ਹੋਰ ਰੱਖ ਲਿਆ ਕਰੋ। ਇਸ ਤਰ੍ਹਾਂ ਵੀ ਉਹ ਹਿਸਾਬ ਕਿਤਾਬ ਆਉਂਦਾ ਹੈ, ਮੇਜਰਮੈਂਟ ਉਨਾ ਹੀ ਨਿਕਲਦਾ ਆ, ਜਿਸ ਤਰ੍ਹਾਂ ਮਰਜ਼ੀ ਮਿਣ ਲਓ। ਤੇ ਆਪਾਂ ਰੱਖਿਆ 6 ਤੇ, 6 ਤੋਂ ਆਪਾਂ 7 ਦਾ ਨਿਸ਼ਾਨ ਇੱਧਰ ਨੂੰ ਲਾ ਲੈਣਾ, ਬਿਲਕੁਲ ਸਿੱਧਾ ਲਾ ਲਿਓ ਇਸ ਤਰ੍ਹਾਂ ਕਰਕੇ ਨਾ, ਬਿਲਕੁਲ ਸਿੱਧਾ ਜਿਹਾ ਬਾਕਸ ਜਿਹਾ ਬਣਾ ਲੈਣਾ ਆਪਾਂ। ਇਹਦੇ ਤੋਂ ਹੁਣ ਆਪਾਂ ਕਾਟਾ ਪਾਵਾਂਗੇ। ਪਹਿਲਾਂ ਤੁਸੀਂ ਛਾਤੀ ਦਾ ਮਿਣ ਲਓ, ਇਹਨਾਂ ਦੇ 17.5 ਛਾਤੀ ਦਾ ਨਾਪ ਹੈ ਤੇ ਆਪਾਂ ਇਹ ਰੱਖਾਂਗੇ 8.75 ਇੰਚ ਤੇ, ਇਸ ਤਰ੍ਹਾਂ ਕਰਕੇ, ਠੀਕ ਹੈ, ਸਹੀ ਨਾਪ ਹੈ ਉਹਨਾਂ ਦਾ। ਤੇ ਬਾਅਦ ਚ ਆਪਾਂ ਇਸ ਤਰ੍ਹਾਂ 7 ਇੰਚ ਤੇ ਨਿਸ਼ਾਨ ਲਾਇਆ ਹੋਇਆ ਆਪਣੇ ਕਮਰ ਦਾ। ਕਮਰ ਦਾ ਤੁਸੀਂ ਪਲੇਟਾਂ ਦੇ ਹਿਸਾਬ ਨਾਲ ਵੀ ਲਾ ਸਕਦੇ ਹੋ, ਪਲੇਟ ਦੇ ਅੱਧ 'ਚ ਹੀ ਕਮਰ ਦਾ ਨਿਸ਼ਾਨ ਲੱਗਣਾ ਹੁੰਦਾ। 10.5 ਤੇ ਪਲੇਟ ਹੈ ਤੇ ਆਪਾਂ 11 ਇੰਚ ਤੇ ਨਿਸ਼ਾਨ ਲਾਵਾਂਗੇ, ਅੱਧਾ ਇੰਚ ਨਾ ਇਧਰੋਂ ਮਾਰਜਨ ਦਾ ਜਿਹੜਾ ਉਹ ਆਪਾਂ ਛੱਡਾਂਗੇ। ਜੇ ਕੋਈ ਭਾਰਾ ਆ ਤਾਂ ਤੁਸੀਂ ਆਹ ਜਿਹੜਾ ਹਨਾ ਮੇਜਰਮੈਂਟ ਹੈ ਆਹ ਵਾਲਾ, ਤਾਂ ਤੁਸੀਂ 4 ਤੇ ਨਿਸ਼ਾਨ ਲਾ ਲਿਓ ਪਲੇਟਾਂ ਦੇ, ਤੇ ਜੇ ਕੋਈ ਪਤਲਾ ਤਾਂ ਫਿਰ ਬਸ 3 ਜਾਂ 3.5 ਤੇ ਹੀ ਰਹਿ ਜਾਂਦੇ ਨੇ। ਆਪਾਂ 3.5 ਤੇ ਲਾਵਾਂਗੇ। 3.5 ਤੇ ਲਾ ਕੇ ਇਧਰੋਂ ਆਪਾਂ 7 ਇੰਚ ਦਾ ਪਲੇਟ ਰੱਖਾਂਗੇ। ਪਲੇਟ ਦਾ ਵੀ ਇਹੀ ਹਿਸਾਬ ਕਿਤਾਬ ਹੁੰਦਾ।
ਜੇ ਕੋਈ ਭਾਰਾ ਉਹਦਾ ਪਲੇਟ ਜਿਹੜਾ ਛੋਟਾ ਪੈਂਦਾ, ਜੇ ਪਤਲੀਆਂ ਆਪਣੀਆਂ ਹੈਗੀਆਂ ਕੁੜੀਆਂ ਤੇ ਉਹਨਾਂ ਦਾ ਜਿਹੜਾ ਵੱਡਾ ਪਲੇਟ ਪੈਂਦਾ। ਜੇ ਆਪਾਂ ਵੀ ਭਾਰੇ ਬੰਦੇ ਦਾ ਵੱਡਾ ਪਲੇਟ ਪਾਵਾਂਗੇ, ਫਿਰ ਪੇਟ ਦੇ ਕੋਲੋਂ ਨਾ ਫਸ ਜੇ ਜਾਂਦਾ। ਲਓ ਜੀ, ਇਸ ਤਰ੍ਹਾਂ ਤੁਸੀਂ ਪਲੇਟ ਦਾ ਨਿਸ਼ਾਨ ਲਾ ਲੈਣਾ। ਤੇ ਜੇ ਜਦੋਂ ਆਪਣੀ ਆਹ ਛਾਤੀ ਦਾ ਮੇਜਰਮੈਂਟ ਇੱਧਰ ਨੂੰ ਵੱਧਦਾ ਨਾ, ਵੇਖੋ ਮੋਢਾ ਆਪਣੇ ਆਪ ਵੱਧ ਜਾਣਾ। ਵੀ ਜਿੱਦਾਂ ਮੇਚਾ ਤੁਸੀਂ ਕਹਿੰਦੇ ਸੀ ਨਾ ਵੀ ਇੰਨੇ ਮੇਚੇ ਦਾ, ਇਹ ਮੋਢਾ 7 ਇੰਚ ਰੱਖਿਆ ਆਪਾਂ, ਤੇ 7 ਇੰਚ ਇਹ ਛਾਤੀ ਦਾ ਆਪਾਂ ਜਦੋਂ ਨਿਸ਼ਾਨ ਲਾ ਲਿਆ ਹਨਾ 8.75 ਤੇ, ਤੇ ਇਹ ਮੋਢਾ ਛੋਟਾ ਰਹਿ ਗਿਆ। ਇਹ ਇੱਧਰ ਦਾ ਮੋਢਾ ਲੰਬਾ ਕਰਨ ਦੀ ਕੋਈ ਲੋੜ ਨਹੀਂ ਵੀ 7.5 ਜਾਂ 8 ਤੇ। ਇਹ ਜੇ ਤੁਹਾਡੇ ਹੈਗਾ 20 ਇੰਚ ਛਾਤੀ ਦਾ, ਆਹ ਦੇਖੋ ਆ 20 ਇੰਚ ਤੇ ਨਿਸ਼ਾਨ ਲਾ ਲਿਆ, ਆ ਜਿਹੜਾ ਇੰਨਾ ਮੋਢਾ ਆਪੇ ਵੱਧ ਜਾਣਾ। ਛਾਤੀ ਦੇ ਹਿਸਾਬ ਨਾਲ ਨਾ ਮੋਢਾ 1.5 ਇੰਚ ਮੋਢਾ ਜਿਹੜਾ 1.25 ਇੰਚ ਵੱਧ ਗਿਆ। ਤੇ ਇੱਧਰ ਦਾ ਮੋਢਾ ਲੰਬਾ ਨਹੀਂ ਰੱਖਣਾ, 7 ਇੰਚ ਤਾਂ ਬਿਲਕੁਲ ਸਹੀ ਹੈ, ਚਾਹੇ ਦੀ ਕੋਈ ਭਾਰਾ ਏ ਚਾਹੇ ਦੀ ਪਤਲਾ ਹੈ। 7 ਇੰਚ ਤੇ ਹੀ ਤੁਸੀਂ ਆਹ ਵਾਲਾ ਬਾਕਸ ਜਿਹੜਾ ਨਾ 7 ਇੰਚ ਤੇ ਹੀ ਬਣਾਉਣਾ। ਤੇ ਜੇ ਬਹੁਤ ਹੀ ਭਾਰਾ ਕੋਈ 7.25 ਆਪਾਂ ਰੱਖ ਸਕਦੇ, ਪਰ ਨਹੀਂ, ਫਿਰ ਵੀ ਮੋਢਾ ਜਿਹੜਾ ਨਾ ਵੱਡਾ ਜ਼ਿਆਦਾ ਹੋ ਜਾਂਦਾ। ਇਹ ਛਾਤੀ ਦੇ ਹਿਸਾਬ ਨਾਲ ਹੀ ਆਪਣਾ ਮੋਢਾ ਵੱਧ ਜਾਂਦਾ, ਠੀਕ ਹੈ ਜੀ। ਦੇਖੋ ਹੁਣ ਆਹ ਕੋਨਾ ਆਪਣਾ ਇੱਥੇ ਨਿਸ਼ਾਨ ਹੈ, ਆਹ ਕੋਨਾ ਬਿਲਕੁਲ ਇੱਧਰ ਨੇੜੇ ਆ ਗਿਆ। ਤੇ ਜੇ ਹੋਵੇ ਇਹ ਵੱਡੇ ਮੇਚੇ ਦਾ ਤੇ ਇਹ ਵਿਚਾਲੇ ਹੈ, ਫਿਰ ਆਪਾਂ ਇੱਥੋਂ ਸਿੱਧਾ ਕੋਨੇ ਤੋਂ ਸਿੱਧਾ ਕਰਕੇ ਨਿਸ਼ਾਨ ਲਾਵਾਂਗੇ ਇਸ ਤਰ੍ਹਾਂ, ਠੀਕ ਹੈ। ਤੇ ਹੁਣ ਆਪਾਂ ਥੋੜਾ ਜਿਹਾ ਉੱਪਰ ਰੱਖ ਕੇ ਲਾਵਾਂਗੇ, ਕਿਉਂਕਿ ਇੱਧਰੋਂ 3.5 ਇੰਚ ਦਾ ਤਾਂ ਜਿਹੜਾ ਫਾਸਲਾ ਰਹਿਣਾ ਹੀ ਚਾਹੀਦਾ। ਇਹ ਆਪਾਂ ਇੱਥੋਂ ਮਿਣਾਂਗੇ ਤੇ ਥੋੜਾ ਜਿਹਾ ਉੱਪਰ ਨੂੰ ਧਰ ਕੇ ਲਾਵਾਂਗੇ। 2 ਇੰਚ ਤੇ ਲਾਵਾਂਗੇ, ਜੇ ਭਾਰਾ ਕੋਈ ਤਾਂ ਤੁਸੀਂ 2.5 ਇੰਚ ਤੇ ਵੀ ਲਾ ਸਕਦੇ ਹੋ, ਠੀਕ ਹੈ। ਆਹ ਵਾਲਾ ਨਿਸ਼ਾਨ ਇਸ ਤਰ੍ਹਾਂ ਲੱਗਣਾ, ਬਾਕੀ ਆ ਵਿਚਾਲੇ ਤੋਂ ਨਿਸ਼ਾਨ ਲੱਗ ਗਿਆ ਇਹਦਾ। ਇਹ ਨਿਸ਼ਾਨ ਜਿਹੜਾ ਤੁਸੀਂ ਬਾਅਦ ਚ ਵੀ ਲਾ ਸਕਦੇ ਹੋ ਫਿਟਿੰਗ ਕਰਕੇ। ਇੱਧਰ ਵੀ ਆਪਾਂ 2 ਤੇ ਲਾ ਦੇਣਾ। ਇਹ ਪਲੇਟ ਦਾ ਨਿਸ਼ਾਨ ਆਪਣਾ ਇੰਜ ਲੱਗੂਗਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਹੁਣ ਆ ਪਲੇਟ ਚੋਂ ਆਪਣਾ ਅੱਧ ਹੋ ਗਿਆ, ਅੱਧ ਤੋਂ ਆਪਾਂ ਲਾਉਣਾ ਆ ਕਮਰ ਦਾ ਨਿਸ਼ਾਨ। ਇਹ ਹੈਗਾ ਆ 15 ਇੰਚ ਕਮਰ, 7.5 ਦਾ ਨਿਸ਼ਾਨ, 1 ਇੰਚ ਆਪਾਂ ਵੱਧ ਲਾਵਾਂਗੇ, 8.5 ਤੇ ਲਾਵਾਂਗੇ। 1 ਇੰਚ ਮਾਰਜਨ ਕਾਹਦਾ ਆ? ਆਪਣੇ ਪਲੇਟਾਂ ਦਾ, ਠੀਕ ਹੈ। ਹੁਣ ਆ ਗਈ ਹਿੱਪ। ਹਿੱਪ ਆਪਣੀ ਹੈਗੀ ਹੈ 19 ਕੁ ਇੰਚ।
ਇੱਥੋਂ ਆਪਾਂ ਨਿਸ਼ਾਨ, ਆਹ ਵਾਲੇ ਆਪਾਂ ਸਾਰੇ ਨਿਸ਼ਾਨ ਮਿਲਾ ਦੇਣੇ ਨੇ, ਠੀਕ ਹੈ। ਇਹ ਅੱਧਾ ਇੰਚ ਆਪਾਂ ਪਹਿਲਾਂ ਹੀ ਇੱਧਰ ਨੂੰ ਕਰ ਲਾਂਗੇ, ਕਿਉਂਕਿ ਜਦੋਂ ਆਪਣਾ ਆਹ ਵਾਲਾ ਪਲੇਟ ਚੱਕਾਂਗੇ ਨਾ ਆਪਾਂ, ਸਹੀ ਤਰ੍ਹਾਂ ਜਦੋਂ ਆਪਾਂ ਆਹ ਵਾਲਾ ਪਲੇਟ ਚੱਕਾਂਗੇ ਨਾ, ਤੇ ਇਹ ਅੱਧਾ ਇੰਚ ਜਿਹੜਾ ਕੱਪੜਾ ਇਹ ਆਪਣਾ ਘਟ ਜਾਣਾ, ਇਸ ਕਰਕੇ ਆਪਾਂ ਇੱਧਰੋਂ ਅੱਧਾ ਇੰਚ ਪਹਿਲਾਂ ਹੀ ਨਿਸ਼ਾਨ ਲਾ ਲਾਂਗੇ। ਇਸ ਤਰ੍ਹਾਂ ਆਪਾਂ ਆਹ ਵਾਲਾ ਨਿਸ਼ਾਨ ਲਾ ਲੈਣਾ। ਸਾਰੇ ਨਿਸ਼ਾਨ ਆਪਾਂ ਗੂੜ੍ਹੇ ਕਰ ਲੈਣੇ ਨੇ। ਤੇ ਹੁਣ ਰਹਿ ਗਿਆ ਆਪਣਾ ਨਿਸ਼ਾਨ ਆਹ ਵਾਲੇ। ਇਹ ਆਪਾਂ ਅੱਧਾ ਕੁ ਇੰਚ ਅੰਦਰ ਨੂੰ ਰੱਖ ਲਿਆ। ਤੇ 1 ਇੰਚ ਆਪਾਂ ਜਿਹੜਾ ਪਿਛਲਾ ਹੈ ਨਾ, ਉਹ 1 ਇੰਚ ਜਿਹੜਾ ਇਹਨੂੰ ਆਪਾਂ ਕਰ ਲੈਣਾ। ਇੱਥੋਂ ਲੈ ਕੇ ਇੱਥੇ ਅੱਧ ਤੱਕ 3.5 ਇੰਚ ਦੇ ਤੱਕ ਆਪਾਂ ਮਿਲਾ ਲੈਣਾ, ਠੀਕ ਹੈ ਜੀ। ਇੱਥੋਂ ਮੈਂ ਤਾਂ 1 ਇੰਚ ਦਾ ਹੀ ਫਰਕ ਪਾਉਂਦੀ ਹੁੰਦੀ ਹਾਂ, ਕਿਉਂਕਿ ਕਦੇ ਫਰਕ ਪਿਆ ਹੀ ਨਹੀਂਗਾ। ਇਸ ਤਰ੍ਹਾਂ ਆਪਾਂ ਕਟਾਈ ਕਰ ਲੈਣੀ। ਪਹਿਲਾਂ ਆਪਾਂ ਚਾਰੇ ਪੱਲਿਆਂ ਦੀ ਕਟਾਈ ਜਿਹੜੀ ਕਰ ਲਾਂਗੇ। ਹੁਣ ਆਪਾਂ ਦੋ ਪੱਲੇ ਚੱਕ ਕੇ ਉੱਪਰਲੇ, ਜੇ ਭਾਰਾ ਮੇਚਾ ਹੋਵੇ ਨਾ, ਫਿਰ ਤੁਸੀਂ ਅੱਧਾ ਇੰਚ ਹੋਰ ਵੀ ਅੰਦਰ ਨੂੰ ਜਿਹੜਾ ਕਰ ਸਕਦੇ ਹੋ, ਫਿਰ ਕਿਉਂਕਿ ਝੋਲ ਨਹੀਂ ਪੈਂਦਾ ਹੈਗਾ। ਤੇ ਇਹ ਆਪਾਂ ਤਾਂ ਵਿੱਚ ਵਿੱਚ ਹੀ ਰੱਖਿਆ, ਕਿਉਂਕਿ ਇਹ ਆਪਾਂ ਗਲਾ ਛੋਟਾ ਲਾਉਣਾ ਹੈ। ਗਲੇ ਦਾ ਵੀ ਹਿਸਾਬ ਕਿਤਾਬ ਹੁੰਦਾ ਹੈ ਵੀ ਜੇ ਆਪਾਂ ਗਲਾ ਛੋਟਾ ਲਾਉਣਾ ਹੋਵੇ, ਫਿਰ ਆਪਾਂ ਜਿਹੜੀ ਕਟਾਈ ਹੈ ਨਾ ਘੱਟ ਪਾਉਂਦੇ ਹਾਂ। ਇੱਥੋਂ ਆਪਾਂ ਕੰਨੀਆਂ ਕੱਟ ਦੇਣੀਆਂ ਨੇ।
ਆਹ ਤੁਸੀਂ ਕੱਟ ਲਾ ਲਿਆ ਕਰੋ, ਆਹ ਵਾਲੇ ਇੱਥੇ ਛੋਟੇ ਛੋਟੇ ਦੋ ਇੱਥੇ, ਇੱਥੇ। ਇੱਥੋਂ ਆਪਾਂ ਸੈਟਿੰਗ ਕਰਕੇ ਨਾ ਵੱਧ ਘੱਟ ਕੱਪੜੇ ਦੀ, ਫਿਰ ਆਪਾਂ ਜਿਹੜੇ ਨਿਸ਼ਾਨ ਲਾ ਲਾਂਗੇ। ਲਓ ਜੀ, ਜੇ ਤੁਸੀਂ ਸੂਈ ਦੇ ਨਾਲ ਇੱਧਰ ਉੱਧਰ ਕੱਢਣੇ ਨੇ ਨਿਸ਼ਾਨ, ਤਾਂ ਵੀ ਤੁਸੀਂ ਇੱਥੋਂ ਸੂਈ ਘੁਮਾ ਕੇ ਜਿੱਥੇ ਸੂਈ ਨਿਕਲੂਗੀ ਉੱਥੇ ਕੱਢ ਸਕਦੇ ਹੋ। ਤੇ ਉਦੋਂ ਸੌਖਾ ਤਰੀਕਾ ਇਹ ਹੈ ਵੀ ਜਿਹੜਾ ਤੁਸੀਂ ਇਹਨੂੰ ਇਸ ਤਰ੍ਹਾਂ ਹੀ ਸਾਰੇ ਨਿਸ਼ਾਨ ਆਪਾਂ ਮਿਲਾ ਕੇ, ਜੇ ਤੁਸੀਂ ਪੈਨ ਵਗੈਰਾ ਨਾਲ ਲਾਉਂਦੇ ਹੋ ਨਿਸ਼ਾਨ, ਫਿਰ ਤੁਸੀਂ ਸੂਈ ਦੇ ਨਾਲ ਲਾ ਲਿਆ ਕਰੋ। ਜੇ ਚਾਕ ਹੁੰਦਾ ਇਹ ਜਿਹੜਾ ਨਾ, ਝੜ ਜਾਂਦਾ ਦੂਜੇ ਪਾਸੇ ਜਾ ਕੇ। ਫਿਰ ਤੁਸੀਂ ਇਸ ਤਰ੍ਹਾਂ ਮਾੜਾ ਮਾੜਾ ਪੋਲਾ ਪੋਲਾ ਕਰ ਲਓਗੇ ਨਾ ਸਾਰੇ ਨਿਸ਼ਾਨਾਂ ਤੇ, ਤੇ ਫਿੱਕੇ ਫਿੱਕੇ ਨਿਸ਼ਾਨ ਜਿਹੜੇ ਨੇ ਉਹ ਇੱਥੇ ਆ ਜਾਂਦੇ ਨੇ। ਆਹ ਦੇਖੋ, ਆਪਣੇ ਫਿੱਕੇ ਫਿੱਕੇ ਨਿਸ਼ਾਨ ਜਿਹੜੇ ਸਾਰੇ ਆ ਗਏ। ਲਓ ਜੀ, ਇੰਨਾ ਸੌਖਾ ਤਰੀਕਾ ਹੈ। ਇਹਨਾਂ ਨੂੰ ਆਪਾਂ ਫਿਰ ਮੋੜ ਕੇ ਇਹਨੂੰ ਤਾਂ ਰੱਖ ਦਾਂਗੇ ਆਪਾਂ। ਹੁਣ ਜੀ ਬੈਕ ਸਾਈਡ। ਇਹਦਾ ਜਿਹੜਾ ਨਿਸ਼ਾਨ ਹੈ ਤੁਸੀਂ ਉੱਥੇ ਵੀ ਲਾ ਸਕਦੇ ਸੀ ਤੇ ਇਸ ਤਰ੍ਹਾਂ ਵੀ ਆਪਾਂ 11 ਤੇ ਲਾ ਲਿਆ, 3.5 ਤੇ ਲਾ ਲਿਆ। 7 ਤੇ ਲਾ ਲਿਆ। ਇਸ ਤਰ੍ਹਾਂ ਦੂਜੇ ਪਾਸੇ ਵੀ ਐਵੇਂ ਆਪਾਂ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਗਲੇ ਦੀ ਕਟਾਈ ਕਰ ਲਈਏ। ਪਤਲਾ ਮੇਚਾ, ਇਸ ਕਰਕੇ ਆਪਾਂ 2 ਕੁ ਇੰਚ ਤੇ ਗਲਾ ਰੱਖਾਂਗੇ ਨਾ, ਫਿਰ ਜ਼ਿਆਦਾ ਡਿੱਗਦਾ। ਇੱਧਰੋਂ ਆਪਾਂ 5 ਕੁ ਇੰਚ ਤੇ ਰੱਖਾਂਗੇ ਕਿਉਂਕਿ 4.5 ਰਹਿ ਜੂ। ਲਓ ਜੀ, ਇੰਨੀ ਕੁ ਆਪਣੀ ਕਮੀਜ਼ ਦੀ ਕਟਾਈ ਸੀਗੀ। ਤੇ ਜੇ ਕੁਛ ਹੋਰ ਪੁੱਛਣਾ ਹੋਇਆ ਤਾਂ ਅਗਲੇ ਸੂਟ ਦੀ ਕਟਾਈ 'ਚ ਤੁਸੀਂ ਪੁੱਛ ਸਕਦੇ ਹੋ ਤੇ ਆਪਾਂ ਤੁਹਾਨੂੰ ਅਗਲੀ ਵਾਰ ਦੱਸ ਦਾਂਗੇ। ਤੇ ਸਤਿ ਸ਼੍ਰੀ ਅਕਾਲ ਜੀ।